ਸਭ ਨੇ ਆਪੋ ਆਪਣੇ ਘਰੀਂ ਚਲੇ ਜਾਣਾ ਭੋਗ ਤੋਂ ਬਾਅਦ, ਤੇ ਜਿਹੜਾ ਪਰਿਵਾਰ ਉਹ ਤਾਂ ਸਾਰੀ ਉਮਰ ਵਾਸਤੇ ਯਾਦਾਂ ਰਹਿਣੀਆਂ ਹੀ ਨੇ, ਕਦੇ ਭੁੱਲ ਹੀ ਨਹੀਂ ਸਕਦੇ ਯਾਦਾਂ, ਹੈ ਨਾ। ਰੂਹ ਇੱਦਾਂ ਦੀ ਸੀ ਕਿ ਸਾਰੀ ਦੁਨੀਆ ਉਹਨਾਂ ਨੂੰ ਪਿਆਰ ਕਰਦੇ ਲੋ, ਕਿੱਦਾਂ ਉੱਦਾਂ ਦਾ ਸਾਰਾ ਕੁਝ ਹੋ ਰਿਹਾ ਕਿ ਉਹਨਾਂ ਨੇ ਸਾਡੇ ਤੇ, ਮੈਂ ਕਹਿੰਦਾ ਸਰਪੰਚ ਸੀ ਸਾਡੇ ਘਰ ਦੀ, ਸਾਰਾ ਕੁਝ ਜ਼ਿੰਮੇਵਾਰੀਆਂ ਬਹੁਤ ਸਨ, ਹੁਣ ਇੱਕਦਮ ਸੁੰਨ ਮਸਾਨ ਹੋ ਗਿਆ ਘਰ।
ਆਖਰੀ ਸਮੇਂ ਦੀ ਗੱਲਬਾਤ ਦੱਸ ਸਕਦੇ ਹੋ ਵੀ ਆਖਰੀ ਸਮੇਂ ਗੱਲਬਾਤ ਤੁਹਾਡੀ ਕਦੋਂ ਹੋਈ ਸੀ, ਕਿਹੜੇ ਵੇਲੇ ਹੋਈ ਸੀਗੀ?
ਤੇ 20 ਕੁ ਦਿਨ ਪਹਿਲਾਂ ਹੋਈ ਸੀ ਤੇ ਮੈਨੂੰ ਉਹੀ ਕਹਿੰਦੇ ਹੁੰਦੇ ਸੀ ਵੀ ਮੈਂ ਠੀਕ ਹੋ ਕੇ ਆ ਰਹੀ ਹਾਂ ਕੈਨੇਡਾ ਤੇਰੇ ਕੋਲ, ਤੇ ਬਸ ਅਸੀਂ ਤੇ ਇੰਤਜ਼ਾਰ ਕਰ ਰਹੇ ਸੀ ਵੀ ਉੱਥੇ ਆਉਣ, ਤੇ ਬਸ ਪਤਾ ਨਹੀਂ ਸੀ ਆਹ ਸਾਰਾ ਕੁਝ ਹੋ ਜਾਣਾ।
Hans Raj Hans ਜੀ ਦੇ ਭਰਾ Paramjit Hans ਜੀ ਵੀ ਪਹੁੰਚ ਚੁੱਕੇ ਨੇ। ਅੱਜ ਅੰਤਿਮ ਅਰਦਾਸ ਹੈ ਜੀ ਬੀਬੀ Resham Kaur ਜੀ ਦੀ। ਸੋ ਸਾਰਾ ਪਰਿਵਾਰ ਇਕੱਤਰ ਹੋ ਰਿਹਾ, ਇਕੱਠਾ ਹੋ ਰਿਹਾ ਆ। ਪੁਰਾਣੀਆਂ ਯਾਦਾਂ ਵੀ ਤੁਹਾਨੂੰ ਆਉਂਦੀਆਂ ਹੋਣੀਆਂ ਵੀ ਕਿਸ ਤਰੀਕੇ ਦੇ ਨਾਲ ਮਿਲਦੇ ਵਰਤਦੇ ਸੀ, ਕਿਸ ਤਰੀਕੇ ਨਾਲ ਤੁਸੀਂ ਉਹਨਾਂ ਨੂੰ।
ਜੀ ਬਿਲਕੁਲ, ਉਹ ਤੇ ਸਾਰਾ ਕੁਝ ਕਦੇ ਭੁੱਲ ਹੀ ਨਹੀਂ ਸਕਦੇ ਪੂਰੀ ਜ਼ਿੰਦਗੀ, ਹੈ ਨਾ। ਤੇ ਅੱਜ ਇਹ ਆ ਕਿ ਸਭ ਨੇ ਆਪੋ ਆਪਣੇ ਘਰੀਂ ਚਲੇ ਜਾਣਾ ਭੋਗ ਤੋਂ ਬਾਅਦ, ਤੇ ਜਿਹੜਾ ਪਰਿਵਾਰ ਉਹ ਤਾਂ ਸਾਰੀ ਉਮਰ ਵਾਸਤੇ ਯਾਦਾਂ ਰਹਿਣੀਆਂ ਹੀ ਨੇ, ਕਦੇ ਭੁੱਲ ਹੀ ਨਹੀਂ ਸਕਦੇ ਯਾਦਾਂ, ਹੈ ਨਾ। ਤੇ ਬਾਕੀ ਮਾਲਕ ਦੁਆ ਕਰੋ ਸੱਚੇ ਪਾਤਸ਼ਾਹ ਉਹਨਾਂ ਜੰਨਤ ਨਸੀਬ ਕਰੇ। ਉਹ ਐਕਚੁਅਲੀ ਰੂਹ ਇੱਦਾਂ ਦੀ ਸੀ ਕਿ ਸਾਰੀ ਦੁਨੀਆ ਉਹਨਾਂ ਨੂੰ ਪਿਆਰ ਕਰਦੇ ਲੋ, ਕਿੱਦਾਂ ਉੱਦਾਂ ਦਾ ਸਾਰਾ ਕੁਝ ਹੋ ਰਿਹਾ ਕਿ ਉਹਨਾਂ ਨੇ ਸਾਡੇ ਤੇ, ਮੈਂ ਕਹਿੰਦਾ ਸਰਪੰਚ ਸੀ ਸਾਡੇ ਘਰ ਦੀ, ਸਾਰਾ ਕੁਝ ਜ਼ਿੰਮੇਵਾਰੀਆਂ ਬਹੁਤ ਸਨ, ਹੁਣ ਇੱਕਦਮ ਸੁੰਨ ਮਸਾਨ ਹੋ ਗਿਆ ਘਰ।
ਕੋਈ ਆਖਰੀ ਸਮੇਂ ਦੀ ਗੱਲਬਾਤ ਦੱਸ ਸਕਦੇ ਹੋ ਵੀ ਆਖਰੀ ਸਮੇਂ ਗੱਲਬਾਤ ਤੁਹਾਡੀ ਕਦੋਂ ਹੋਈ ਸੀ, ਕਿਹੜੇ ਵੇਲੇ ਹੋਈ ਸੀਗੀ, ਕੀ ਗੱਲਬਾਤ ਹੋਈ ਸੀ ਉਹਨਾਂ ਦੇ ਨਾਲ?
ਮੇਰੀ ਅਕਸਰ ਗੱਲ ਹੁੰਦੀ ਸੀ ਉੱਥੋਂ ਫੋਨ ਤੇ, ਲਾਸਟ 20 ਕੁ ਦਿਨ ਪਹਿਲਾਂ ਹੋਈ ਸੀ ਮੇਰੀ, ਤੇ ਜਦੋਂ ਕਿਉਂਕਿ ਹੁਣ ਫੋਨ ਸਵਿਚ ਕਰਦੇ, 20 ਕੁ ਦਿਨ ਪਹਿਲਾਂ ਹੋਈ ਸੀ, ਤੇ ਮੈਨੂੰ ਉਹੀ ਕਹਿੰਦੇ ਹੁੰਦੇ ਸੀ ਵੀ ਮੈਂ ਠੀਕ ਹੋ ਕੇ ਆ ਰਹੀ ਹਾਂ ਕੈਨੇਡਾ ਤੇਰੇ ਕੋਲ, ਤੇ ਬਸ ਅਸੀਂ ਤੇ ਇੰਤਜ਼ਾਰ ਕਰ ਰਹੇ ਸੀ ਵੀ ਉੱਥੇ ਆਉਣ, ਤੇ ਬਸ ਪਤਾ ਨਹੀਂ ਸੀ ਆਹ ਸਾਰਾ ਕੁਝ ਹੋ ਜਾਣਾ।
ਲਾਸਟ ਟਾਈਮ ਕਦੋਂ ਹੋਈ ਸੀ ਉਹਨਾਂ ਦੇ ਧਿਆਨ? ਕੈਨੇਡਾ ਤੁਹਾਡੇ ਤੋਂ ਕਿੰਨੀ ਕੁ ਵਾਰ ਉਹ ਆਏ ਨੇ, ਕਿੰਨੀ ਕੁ ਵਾਰੀ ਉੱਥੇ ਰਹੇ ਨੇ?
ਕੈਨੇਡਾ ਦੋ ਕੁ ਵਾਰੀ ਆਏ ਹੋਏ ਨੇ ਕੈਨੇਡਾ, ਹਾਂਜੀ। ਉਹ ਜ਼ਿਆਦਾ ਨਾ ਕਿਤੇ ਵੀ ਨਹੀਂ, ਇੰਗਲੈਂਡ ਵੀ ਗਏ ਸੀ ਬਹੁਤ ਵਾਰੀ, ਤੇ ਉਹ ਫਿਰ ਜ਼ਿਆਦਾ ਦਿਲ ਉਹਨਾਂ ਦਾ ਇੱਥੇ ਹੀ ਲੱਗਦਾ। ਈਵਨ ਚੰਡੀਗੜ੍ਹ ਵੀ ਨਹੀਂ ਸੀ ਰਹਿੰਦੇ, ਜ਼ਿਆਦਾ ਇੱਥੇ ਜਲੰਧਰ ਵਿੱਚ ਪਿੰਡ ਜਾਂ ਜਲੰਧਰ ਸ਼ਹਿਰ ਦੇ ਵਿੱਚ ਉਹਨਾਂ ਦਾ ਦਿਲ ਲੱਗਦਾ ਸੀਗਾ। ਤੇ ਬਸ ਕੋਈ ਨਹੀਂ, ਆ ਜਾਓ ਸਾਰੇ ਗੁਰਦੁਆਰਾ ਸਾਹਿਬ ਤੁਸੀਂ, ਆ ਜਾਓ। Thank
ਤਾਂ ਇਹ ਸੀ Hans Raj Hans ਜੀ ਦੇ ਸਭ ਤੋਂ ਛੋਟੇ ਬ੍ਰਦਰ Paramjit Hans, ਤਾਂ ਅੱਜ ਅੰਤਿਮ ਅਰਦਾਸ ਤੇ ਪਹੁੰਚੇ ਨੇ ਔਰ ਕੈਨੇਡਾ ਰਹਿੰਦੇ ਨੇ, ਕੈਨੇਡਾ ਤੋਂ ਖਾਸ ਕਰਕੇ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਲਈ ਪਹੁੰਚੇ ਨੇ। ਸੋ ਹੋਰ ਵੀ ਪਰਿਵਾਰ, ਹੋਰ ਵੀ ਰਿਸ਼ਤੇਦਾਰ, ਹੋਰ ਵੀ ਕਲਾਕਾਰ ਇੱਥੇ ਪਹੁੰਚ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। Hans Raj Hans ਜੀ ਦੇ ਭਰਾ Paramjit Hans ਜੀ ਵੀ ਪਹੁੰਚ ਚੁੱਕੇ ਨੇ। ਅੱਜ ਅੰਤਿਮ ਅਰਦਾਸ ਹੈ ਜੀ ਬੀਬੀ Resham Kaur ਜੀ ਦੀ। ਸੋ ਸਾਰਾ ਪਰਿਵਾਰ ਇਕੱਤਰ ਹੋ ਰਿਹਾ, ਇਕੱਠਾ ਹੋ ਰਿਹਾ ਆ। ਪੁਰਾਣੀਆਂ ਯਾਦਾਂ ਵੀ ਤੁਹਾਨੂੰ ਆਉਂਦੀਆਂ ਹੋਣੀਆਂ ਵੀ ਕਿਸ ਤਰੀਕੇ ਦੇ ਨਾਲ ਮਿਲਦੇ ਵਰਤਦੇ ਸੀ, ਕਿਸ ਤਰੀਕੇ ਨਾਲ ਤੁਸੀਂ ਉਹਨਾਂ ਨੂੰ।
you. ਜੀ ਬਿਲਕੁਲ, ਉਹ ਤੇ ਸਾਰਾ ਕੁਝ ਕਦੇ ਭੁੱਲ ਹੀ ਨਹੀਂ ਸਕਦੇ ਪੂਰੀ ਜ਼ਿੰਦਗੀ, ਹੈ ਨਾ। ਤੇ ਅੱਜ ਇਹ ਆ ਕਿ ਸਭ ਨੇ ਆਪੋ ਆਪਣੇ ਘਰੀਂ ਚਲੇ ਜਾਣਾ ਭੋਗ ਤੋਂ ਬਾਅਦ, ਤੇ ਜਿਹੜਾ ਪਰਿਵਾਰ ਉਹ ਤਾਂ ਸਾਰੀ ਉਮਰ ਵਾਸਤੇ ਯਾਦਾਂ ਰਹਿਣੀਆਂ ਹੀ ਨੇ, ਕਦੇ ਭੁੱਲ ਹੀ ਨਹੀਂ ਸਕਦੇ ਯਾਦਾਂ, ਹੈ ਨਾ। ਤੇ ਬਾਕੀ ਮਾਲਕ ਦੁਆ ਕਰੋ ਸੱਚੇ ਪਾਤਸ਼ਾਹ ਉਹਨਾਂ ਜੰਨਤ ਨਸੀਬ ਕਰੇ। ਉਹ ਐਕਚੁਅਲੀ ਰੂਹ ਇੱਦਾਂ ਦੀ ਸੀ ਕਿ ਸਾਰੀ ਦੁਨੀਆ ਉਹਨਾਂ ਨੂੰ ਪਿਆਰ ਕਰਦੇ ਲੋ, ਕਿੱਦਾਂ ਉੱਦਾਂ ਦਾ ਸਾਰਾ ਕੁਝ ਹੋ ਰਿਹਾ ਕਿ ਉਹਨਾਂ ਨੇ ਸਾਡੇ ਤੇ, ਮੈਂ ਕਹਿੰਦਾ ਸਰਪੰਚ ਸੀ ਸਾਡੇ ਘਰ ਦੀ, ਸਾਰਾ ਕੁਛ ਜ਼ਿੰਮੇਵਾਰੀਆਂ ਬਹੁਤ ਸਨ, ਹੁਣ ਇੱਕਦਮ ਸੁੰਨ ਮਸਾਨ ਹੋ ਗਿਆ ਘਰ।
ਕੋਈ ਆਖਰੀ ਸਮੇਂ ਦੀ ਗੱਲਬਾਤ ਦੱਸ ਸਕਦੇ ਹੋ ਵੀ ਆਖਰੀ ਸਮੇਂ ਗੱਲਬਾਤ ਤੁਹਾਡੀ ਕਦੋਂ ਹੋਈ ਸੀ, ਕਿਹੜੇ ਵੇਲੇ ਹੋਈ ਸੀਗੀ, ਕੀ ਗੱਲਬਾਤ ਹੋਈ ਸੀ ਉਹਨਾਂ ਦੇ ਨਾਲ?
ਅਕਸਰ ਗੱਲ ਹੁੰਦੀ ਸੀ ਉੱਥੋਂ ਫੋਨ ਤੇ।
ਲਾਸਟ ਟਾਈਮ ਕਦੋਂ ਹੋਈ ਸੀ ਉਹਨਾਂ ਦੇ ਦੇਹਾਂਤ?
ਲਾਸਟ 20 ਕੁ ਦਿਨ ਪਹਿਲਾਂ ਹੋਈ ਸੀ ਮੇਰੀ, ਤੇ ਜਦੋਂ ਕਿਉਂਕਿ ਹੁਣ ਫੋਨ ਸਵਿਚ ਕਰਦੇ, 20 ਕੁ ਦਿਨ ਪਹਿਲਾਂ ਹੋਈ ਸੀ, ਤੇ ਮੈਨੂੰ ਉਹੀ ਕਹਿੰਦੇ ਹੁੰਦੇ ਸੀ ਵੀ ਮੈਂ ਠੀਕ ਹੋ ਕੇ ਆ ਰਹੀ ਹਾਂ ਕੈਨੇਡਾ ਤੇਰੇ ਕੋਲ, ਤੇ ਬਸ ਅਸੀਂ ਤੇ ਇੰਤਜ਼ਾਰ ਕਰ ਰਹੇ ਸੀ ਵੀ ਉੱਥੇ ਆਉਣ, ਤੇ ਬਸ ਪਤਾ ਨਹੀਂ ਸੀ ਆਹ ਸਾਰਾ ਕੁਝ ਹੋ ਜਾਣਾ।
ਕੈਨੇਡਾ ਤੁਹਾਡੇ ਤੋਂ ਕਿੰਨੀ ਕੁ ਵਾਰ ਉਹ ਆਏ ਨੇ, ਕਿੰਨੀ ਕੁ ਵਾਰੀ ਉੱਥੇ ਰਹੇ ਨੇ?
ਕੈਨੇਡਾ ਦੋ ਕੁ ਵਾਰੀ ਆਏ ਹੋਏ ਨੇ ਕੈਨੇਡਾ, ਹਾਂਜੀ। ਉਹ ਜ਼ਿਆਦਾ ਨਾ ਕਿਤੇ ਵੀ ਨਹੀਂ, ਇੰਗਲੈਂਡ ਵੀ ਗਏ ਸੀ ਬਹੁਤ ਵਾਰੀ, ਤੇ ਉਹ ਫਿਰ ਜ਼ਿਆਦਾ ਦਿਲ ਉਹਨਾਂ ਦਾ ਇੱਥੇ ਹੀ ਲੱਗਦਾ। ਈਵਨ ਚੰਡੀਗੜ੍ਹ ਵੀ ਨਹੀਂ ਸੀ ਰਹਿੰਦੇ, ਜ਼ਿਆਦਾ ਇੱਥੇ ਜਲੰਧਰ ਵਿੱਚ ਪਿੰਡ ਜਾਂ ਜਲੰਧਰ ਸ਼ਹਿਰ ਦੇ ਵਿੱਚ ਉਹਨਾਂ ਦਾ ਦਿਲ ਲੱਗਦਾ ਸੀਗਾ। ਤੇ ਬਸ ਕੋਈ ਨਹੀਂ, ਆ ਜਾਓ ਸਾਰੇ ਗੁਰਦੁਆਰਾ ਸਾਹਿਬ ਤੁਸੀਂ। ਹਾਂਜੀ, thank you.
ਤਾਂ ਇਹ ਸੀ Hans Raj Hans ਜੀ ਦੇ ਸਭ ਤੋਂ ਛੋਟੇ ਬ੍ਰਦਰ Paramjit Hans, ਤਾਂ ਅੱਜ ਅੰਤਿਮ ਅਰਦਾਸ ਤੇ ਪਹੁੰਚੇ ਨੇ ਔਰ ਕੈਨੇਡਾ ਰਹਿੰਦੇ ਨੇ, ਕੈਨੇਡਾ ਤੋਂ ਖਾਸ ਕਰਕੇ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਲਈ ਪਹੁੰਚੇ ਨੇ। ਸੋ ਹੋਰ ਵੀ ਪਰਿਵਾਰ, ਹੋਰ ਵੀ ਰਿਸ਼ਤੇਦਾਰ, ਹੋਰ ਵੀ ਕਲਾਕਾਰ ਇੱਥੇ ਪਹੁੰਚ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।